ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਜਿਹੜੀ ਬਾਈ ਰਣਜੀਤ Singh Dhadrianwale ਦੀ ਅੱਜ ਆਪਾਂ ਵੀਡੀਓ ਦੇਖਣ ਲੱਗੇ ਹਾਂ ਨਾ, ਵੀਡੀਓ ਦਾ ਟਾਈਟਲ ਹੈ ਕਿ ਗਲਤ ਦਾ ਵਿਰੋਧ ਕਰਨਾ ਸਿੱਖੋ।
ਹਾਂ,
ਗਲਤ ਨੂੰ ਗਲਤ ਕਹਿਣਾ ਸਿੱਖੋ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ।
ਹਾਂਜੀ, ਤੇ ਬਾਈ ਰਣਜੀਤ Singh Dhadrianwale ਦੀ ਇਹ ਵੀਡੀਓ ਉਮੀਦ ਹੈ ਕਿ ਬਹੁਤ ਅੱਛੀ ਹੋਏਗੀ, ਸੈਲਫ ਡਿਵੈਲਪਮੈਂਟ ਤੇ ਵੀਡੀਓ ਹੈ। ਤੇ ਆਪਾਂ ਹੁਣ ਵੀਡੀਓ ਜਲਦੀ ਨਾਲ ਸ਼ੁਰੂ ਕਰਨੀ।
ਕਿਸੇ ਤੋਂ ਡਰਨਾ ਨਹੀਂ, ਕਿਸੇ ਨੂੰ ਡਰਾਉਣਾ ਨਹੀਂ। ਅੱਗੇ ਸੁਣੋ, ਗਲਤ ਕਰਨਾ ਨਹੀਂ ਤੇ ਜਿਹੜਾ ਗਲਤੀ ਕਰੇ ਉਹਨੂੰ ਟੋਕਣਾ ਹੈ ਤਾਂ ਜੋ ਅੱਗੇ ਤੋਂ ਗਲਤੀ ਨਾ ਕਰੇ। ਬੇੜਾ ਬਹਿ ਗਿਆ ਸਾਡਾ, ਇੱਥੇ ਪ੍ਰੋਬਲਮ ਆ ਗਈ ਸਾਡੇ 'ਚ। ਅਗਲਾ ਕਹਿੰਦਾ ਜਿਹੜਾ ਕਰੇਗਾ ਸੋ ਭਰੇਗਾ। ਵੇਖਿਓ ਜਰਾ, ਹੁਣ ਸੁਣਿਓ ਸਿੰਘੋ, ਗੰਦ ਪਤਾ ਕਿਉਂ ਪੈਂਦਾ, ਖਲਾਰਾ ਪਤਾ ਕਿਉਂ ਪੈਂਦਾ, ਇੱਥੇ ਦਾ ਸਿਸਟਮ ਖਰਾਬ ਪਤਾ ਕਿਉਂ ਹੋਇਆ? ਇਸ ਕਰਕੇ ਹੋਇਆ ਹੈ, ਅਸੀਂ ਆ ਸ਼ਬਦ ਜਿਹੜਾ ਗੁਰੂ ਸਾਹਿਬ ਨੇ ਕਿਹਾ ਇਹਨੂੰ ਮੰਨਿਆ ਨਹੀਂ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਿਸ ਤੋਂ ਡਰਨਾ ਨਹੀਂ, ਕਿਸੇ ਨੂੰ ਡਰਾਉਣਾ ਨਹੀਂ। ਪਰ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਇਹ ਗੁਣ ਸਾਡੇ ਵਿੱਚੋਂ ਪ੍ਰਗਟ ਨਹੀਂ ਹੋਇਆ। ਨਾ ਗਲਤ ਕੰਮ ਕਰਨਾ ਹੈ ਤੇ ਨਾ ਕਰਨ ਦੇਣਾ ਹੈ, ਜੇ ਕੋਈ ਕਰਦਾ ਉਹਨੂੰ ਟੋਕਣਾ ਹੈ। ਨਾ ਧੱਕਾ ਕਰਨਾ ਤੇ ਨਾ ਧੱਕਾ ਸਹਿਣਾ ਹੈ। ਧੱਕਾ ਝੱਲਣਾ ਵੀ ਓਨਾ ਹੀ ਖਤਰਨਾਕ ਹੁੰਦਾ ਹੈ। ਜਦੋਂ ਤੁਸੀਂ ਕਿਸੇ ਦਾ ਧੱਕਾ ਝੱਲ ਜਾਂਦੇ ਹੋ, ਅਗਲੇ ਨੇ ਤੁਹਾਡੇ ਨਾਲ ਕੀਤਾ ਧੱਕਾ, ਤੁਸੀਂ ਝੱਲ ਜਾਓ ਵੀ ਛੱਡ ਪਰੇ ਯਾਰ, ਇਹ ਤੇ ਲਫ਼ਜ਼ ਮਾਫ ਕਰਨਾ, ਚਲੋ ਇਹ ਤੇ ਮਾੜਾ ਹੈ ਪਰ ਮੈਂ ਮਾੜਾ ਨਹੀਂ ਬਣਨਾ, ਮੈਂ ਨਹੀਂ ਕਹਿਣਾ, ਚੱਲ ਇਹਨੇ ਤੇ ਕਹਿ ਦਿੱਤਾ ਕਹਿ ਦਿੱਤਾ। ਉਹ ਤੂੰ ਅਗਲੇ ਨੂੰ ਹੌਸਲਾ ਦੇ ਦਿੱਤਾ, ਅਗਲੇ ਨੇ ਹੋਰ ਵੀ ਕਹਿਣਾ ਕਿਸੇ ਨੂੰ। ਇੱਥੋਂ ਖਲਾਰਾ ਪੈਂਦਾ ਹੈ ਸਾਡੇ ਨਾਲ ਜੀ। ਉੱਥੇ ਬਾਹਰ ਅਮਰੀਕਾ ਵਿੱਚ ਇੱਕ ਪਰਿਵਾਰ ਸੀ, ਬੜੇ ਪਿਆਰ ਵਾਲੇ ਨੇ, ਮੈਂ ਉਹਨਾਂ ਨੂੰ ਜਦੋਂ ਜਾਂਦਾ ਸੀ ਮਿਲਦਾ ਸੀ। ਤੇ ਉਹ ਨਾ ਇਸ ਵਾਰ ਕੀ ਹੋਇਆ, ਉਹ ਜਿਹੜੇ ਸਰਦਾਰ ਸਾਹਿਬ ਘਰ ਦੇ ਮੁਖੀ ਸਨ, ਉਹਨਾਂ ਨੂੰ ਨਾ ਦਰਦ ਹੋਇਆ। India ਆਉਣਾ ਸੀ ਸਾਰੇ ਪਰਿਵਾਰ ਨੇ। India ਆਉਣ ਕਰਕੇ ਉਹਨਾਂ ਨੇ ਦਰਦ ਹੋਣ ਕਰਕੇ ਚੈੱਕ ਕਰਾਇਆ, ਹਸਪੀਟਲ ਚਲੇ ਗਏ। ਜਦੋਂ ਹਸਪੀਟਲ ਗਏ, ਚੈੱਕ ਕਰਾਇਆ ਵੀ ਚੈੱਕ ਕਰੋ ਜੀ, India ਜਾਣਾ, ਵੈਸੇ ਹੀ ਵੈਸੇ ਹੀ ਨਾਰਮਲ ਚੈੱਕਅਪ ਕਰਾਓ। ਜਦੋਂ ਚੈੱਕ ਕਰਾਉਣ ਗਏ ਤੇ Punjabi ਡਾਕਟਰ ਸੀ। ਡਾਕਟਰ ਨੇ ਆਉਣਾ ਸੀ ਅੱਠ ਵਜੇ, ਆਇਆ ਦਸ ਵਜੇ। ਟਾਈਮ ਦਿੱਤਾ ਸੀ ਅੱਠ ਵਜੇ ਦਾ, ਆਇਆ ਦਸ ਵਜੇ, ਲੇਟ ਹੋ ਗਿਆ। ਜਦੋਂ ਡਾਕਟਰ ਦਸ ਵਜੇ ਆਇਆ ਨਾ, ਤੇ ਉੱਥੇ ਉਹਨਾਂ ਨੇ ਆਖਿਆ ਜੀ, Punjabi ਡਾਕਟਰ ਸੀ ਜੀ, ਗੋਰਾ ਨਹੀਂ ਸੀ, Punjabi. ਉਹਨਾਂ ਨੇ ਕਿਹਾ ਜੀ ਚੈੱਕ ਕਰੋ। ਉਹਨਾਂ ਨੇ ਫਟਾਫਟ ਜਦੋਂ ਨਾੜੀਆਂ ਚੈੱਕ ਕੀਤੀਆਂ, ਐਂਜੀਓਗ੍ਰਾਫੀ ਕੀਤੀ, ਤੇ ਤਿੰਨ ਨਾੜੀਆਂ ਬਲੌਕ ਆਈਆਂ, ਤਿੰਨ ਨਾੜੀਆਂ ਬਲੌਕ।
ਹੁਣ ਉੱਥੋਂ ਦਾ ਰੂਲ, ਉੱਥੋਂ ਦੇ ਰੂਲ ਇਹ ਹਨ, ਅਮਰੀਕਾ ਦਾ ਕਾਨੂੰਨ ਕਹਿੰਦਾ, ਡਾਕਟਰੀ ਕਹਿੰਦੀ ਹੈ ਵੀ ਐਂਜੀਓਗ੍ਰਾਫੀ ਕਰਦੇ ਆ, ਜੇ ਨਾੜੀ ਕੋਈ ਬਲੌਕ ਹੋਵੇ ਤੇ ਤੁਸੀਂ ਸਟੰਟ ਪਾਉਣਾ ਹੈ, ਨਾਲ ਦੀ ਨਾਲ ਸਟੰਟ ਪਾ ਦਿਓ। ਹੋਇਆ ਕੀ ਵੀ ਡਾਕਟਰ ਨੇ ਜਦੋਂ ਚੈੱਕ ਕੀਤਾ, ਉਹ ਨਾੜੀਆਂ ਤਿੰਨ ਬਲੌਕ ਨੇ। ਡਾਕਟਰ ਆਇਆ ਲੇਟ, ਜਿੱਦਾਂ ਆਉਣਾ ਸੀ ਉਹਨੇ ਅੱਠ ਵਜੇ ਦਸ ਵਜੇ ਆਇਆ। ਉਹਨੇ ਛੇਤੀ ਛੇਤੀ ਮਸ਼ੀਨਾਂ ਵਗੈਰਾ ਤੋਂ ਲਾਹ ਲਿਆ ਬਾਹਰ, ਕਹਿੰਦਾ ਤਿੰਨ ਨਾੜੀਆਂ ਬਲੌਕ ਨੇ, ਫਲਾਣੇ ਡਾਕਟਰ ਨੂੰ ਮਿਲ ਲਓ। ਤਿੰਨ ਹੀ ਬਲੌਕ ਨੇ, ਪਚਾਨਵੇਂ ਪਰਸੈਂਟ ਹਾਰਟ ਹੈ ਜਿਹੜਾ ਬਲੌਕ ਹੈ। ਚਲੋ ਜੀ, ਅਗਲੇ ਫਟਾਫਟ ਦੂਜੇ ਡਾਕਟਰ ਕੋਲ ਗਏ ਤੇ ਦੂਜੇ ਡਾਕਟਰ ਨੇ ਰਿਪੋਰਟਾਂ ਵੇਖੀਆਂ। ਉਹਨ ਉਹ ਵੀ Punjabi ਸੀ, ਉਹਨੇ ਜਾਣਾ ਸੀ ਹੌਲੀਡੇ, ਛੁੱਟੀਆਂ ਕੱਟਣ, ਘੁੰਮਣ ਫਿਰਨ ਜਾਣਾ ਸੀ। ਅਗਲੇ ਡਾਕਟਰ ਨੇ, ਦੂਜੇ ਡਾਕਟਰ ਨੇ, ਉਹ ਜਦੋਂ ਦੂਜੇ ਡਾਕਟਰ ਕੋਲ ਗਏ ਐ ਤੇ ਉੱਥੇ ਉਹ ਨਾ ਜਦੋਂ ਕਹਿੰਦੇ ਵੀ ਦੱਸੋ, ਉਹ ਕਹਿੰਦਾ ਪਚਾਨਵੇਂ ਪਰਸੈਂਟ ਹਾਰਟ ਬਲੌਕ ਹੈ ਤੇ ਸਰਦਾਰ ਸਾਹਿਬ ਦੱਸੋ ਫਿਰ ਕਿਵੇਂ ਕਰੀਏ। ਡਾਕਟਰ ਦਾ ਫਰਜ਼ ਪਤਾ ਕੀ ਬਣਦਾ ਸੀ ਵੀ ਰਿਸਕ ਨਹੀਂ ਲੈ ਸਕਦੇ, ਅੱਜ ਹੀ ਆਪਰੇਸ਼ਨ ਕਰਾਂਗੇ ਜਾਂ ਕੱਲ ਕਰਾਂਗੇ, ਤੇਰਾ ਹਾਲਤ ਬਹੁਤ ਬੁਰੀ ਹੈ। ਡਾਕਟਰ ਨੇ ਜਾਣਾ ਛੁੱਟੀਆਂ ਕੱਟਣ, ਉਹ ਵੀ ਚਾਹੁੰਦਾ ਵੀ ਮਾੜਾ ਜਿਹਾ ਟਾਲ ਦਵੇ, ਇਹ ਵੀ ਕਹਿ ਦੇ ਤੇ ਮੈਂ ਤੇ ਪਹਿਲਾਂ ਹੀ ਤਿਆਰ ਸੀ, ਡਾਕਟਰ ਦਾ ਤੇ ਮਨ ਹੀ ਨਹੀਂ ਸੀ ਕਰਦਾ। ਉਹਨੇ ਪੁੱਛ ਲਿਆ ਵੀ ਸਰਦਾਰ ਸਾਹਿਬ ਕਿਵੇਂ ਜੇ ਲੱਗਦਾ ਹੈ? ਤੇ ਸਰਦਾਰ ਸਾਹਿਬ ਦਾ ਕਿੱਥੇ ਜੀ ਕਰਦਾ ਹੈ ਆਪਣਾ ਆਪਣੇ ਸਰੀਰ ਨੂੰ ਬਾਈਪਾਸ ਸਰਜਰੀ ਹੋਣੀ ਹੈ, ਓਪਨ ਸਰਜਰੀ ਹੋਣੀ ਹੈ ਨਾ, ਪੂਰਾ ਬਾਈਪਾਸ ਹੋਣਾ। ਤੇ ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਬਈ ਕਿਵੇਂ ਮੈਂ ਫਿਰ, ਉਹ ਕਹਿੰਦੇ ਵੀ ਮੇਰਾ ਤੇ ਸਰਦਾ ਹੀ ਹੈ ਜੀ ਡਾਕਟਰ ਸਾਹਿਬ, ਚੰਗਾ ਭਲਾ, ਮੈਨੂੰ ਕੀ ਹੋਇਆ? ਕਹਿੰਦਾ ਠੀਕ ਹੈ ਠੀਕ ਹੈ, ਬਸ ਤੁਸੀਂ ਚੰਗੇ ਭਲੇ ਹੋ ਤੇ ਆਪਾਂ ਐ ਕਰਾਂਗੇ ਫਿਰ ਪੰਜ ਸੱਤ ਦਿਨ, ਸੱਤ ਕੁ ਦਿਨ ਬਾਅਦ ਬੁਲਾ ਲਿਆ, ਕਹਿੰਦੇ ਫੇਰ ਆ ਜਿਓ, ਆਪਾਂ ਫਿਰ ਵੇਖਦੇ ਹਾਂ ਕਿਵੇਂ ਕਰਨਾ ਹੈ। ਉੱਥੇ ਦਾ ਰੂਲ ਇਹ ਕਹਿੰਦੇ ਆ ਅਮਰੀਕਾ ਦੇ ਕਿ ਡਾਕਟਰ ਲਿਖੇ, ਡਾਕਟਰ ਲਿਖੇ, ਲਿਖਾ ਕੇ ਲਵੇ ਮਰੀਜ਼ ਤੋਂ ਵੀ ਮੈਂ ਆਪਰੇਸ਼ਨ ਨਹੀਂ ਕਰਾਉਣਾ। ਉਹਨੇ ਲਿਖਾਇਆ ਹੈ ਨਹੀਂ। ਡਾਕਟਰ ਕਾਹਲਾ ਸੀ, Punjabi, ਪਹਿਲਾ ਵੀ Punjabi, ਦੂਜਾ ਵੀ Punjabi, ਉਹਨੇ ਲਿਖਾਇਆ ਹੈ ਨਹੀਂ। ਸਰਦਾਰ ਸਾਹਿਬ ਘਰ ਨੂੰ ਆ ਗਏ, ਰਾਤ ਪਈ ਲੰਘੀ, ਸਵੇਰੇ ਚਾਰ ਵਜੇ ਜਾਨ ਨਿਕਲ ਗਈ, ਅਟੈਕ ਹੋ ਗਿਆ, ਡੈਥ ਹੋ ਗਈ। ਮੈਂ ਇਦਾਂ ਪਰਿਵਾਰ 'ਚ ਆ ਸਾਰੀ ਕਹਾਣੀ ਸੁਣੀ, ਮੈਂ ਕਿਹਾ ਅੱਛਾ ਇਦਾਂ ਹੋਈ ਮੌਤ? ਕਹਿੰਦੇ ਹਾਂ। ਮੈਂ ਕਿਹਾ ਫਿਰ ਤੁਸੀਂ ਕੀ ਕੀਤਾ? ਕਹਿੰਦੇ ਕਰਨਾ ਕੀ ਸੀ ਜੀ, ਵੀ ਚਲੋ ਅਸੀਂ ਆਖਿਆ ਵੀ ਚਲੋ ਛੱਡੋ। ਆ ਆ ਨੋਟ ਕਰਿਓ ਗੱਲ ਤੁਸੀਂ, ਆ ਪੁਆਇੰਟ ਨੋਟ ਕਰਿਓ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਛੱਡੋ। ਮੈਂ ਕਿਹਾ ਜੇ ਕੋਈ ਗੋਰੇ ਹੁੰਦੇ ਫਿਰ ਉਹ ਕੀ ਕਰਦੇ? ਕਹਿੰਦੇ ਉਹ ਤੇ ਸੂ ਕਰ ਦਿੰਦੇ, ਉਹ ਤੇ ਡਾਕਟਰ ਨੂੰ ਕਟਹਿਰੇ 'ਚ ਖੜਾ ਕਰਦੇ, ਉਹ ਤੇ ਮਿਲੀਅਨ ਡਾਲਰ ਮਿਲਣੇ ਸੀ ਉਸ ਫੈਮਿਲੀ ਨੂੰ ਤੇ ਡਾਕਟਰਾਂ ਦੀ ਨੌਕਰੀ ਜਾਣੀ ਸੀ। ਤੇ ਮੈਂ ਕਿਹਾ ਤੁਸੀਂ ਕਿਉਂ ਨਹੀਂ ਕਿਹਾ? ਅਸੀਂ ਆਖਿਆ ਮੂੰਹ ਮੱਥੇ ਲੱਗਦੇ ਆ, Punjabi ਡਾਕਟਰ ਆ, ਨਾਲੇ ਸਾਡਾ ਚਲਿਆ ਗਿਆ, ਸਾਡੇ ਵਾਲੇ ਨੇ ਕਿਹੜਾ ਮੁੜ ਕੇ ਆ ਜਾਣਾ।
ਨੋਟ ਕਰਿਓ। ਤੇ ਮੈਂ ਉਹਨਾਂ ਨੂੰ ਇਹ ਗੱਲ ਬਿਠਾ ਕੇ ਕਹੀ, ਮੈਂ ਕਿਹਾ ਭਾਵੇਂ ਪੈਸਾ ਤੁਸੀਂ ਨਾ ਲੈਂਦੇ, ਪਰ ਗਿਲਟੀ ਫੀਲ ਕਰਾਓ ਉਸ ਡਾਕਟਰਾਂ ਨੂੰ ਦੋਨਾਂ ਨੂੰ ਵੀ ਤੁਸੀਂ ਰੂਲ ਤੋੜੇ ਐ, ਕਾਨੂੰਨ ਤੋੜਿਆ ਹੈ, ਤੁਸੀਂ ਨੁਕਸਾਨ ਕੀਤਾ ਹੈ, ਸਾਡਾ ਪਿਓ ਮਰਿਆ ਹੈ, ਸਾਡਾ ਪਿਓ ਮਰਿਆ ਹੈ। ਜੇ ਤੁਸੀਂ ਇਹਨਾਂ ਨੂੰ ਇਦਾਂ ਹੀ ਛੱਡ ਦਿੱਤਾ, ਇਹਨਾਂ ਨੇ ਕਿਸੇ ਹੋਰ ਦਾ ਪਿਓ ਵੀ ਮਾਰਨਾ ਹੈ, ਕਿਸੇ ਦਾ ਬੱਚਾ ਵੀ ਮਾਰਨਾ ਹੈ। ਲੇਟ ਜੇ ਡਾਕਟਰ ਆਇਆ ਸੀ, ਓਨਾ ਚਿਰ ਮਸ਼ੀਨਾਂ ਤੋਂ ਲਾਹੁੰਦਾ ਨਾ ਜਿੰਨਾ ਚਿਰ ਸਟੰਟ ਨਾ ਪਾ ਦਿੰਦਾ। ਉਹਨਾਂ ਨੇ ਕਾਨੂੰਨ ਤੋੜਿਆ ਤੇ ਤੁਸੀਂ ਤੋੜਨ ਦਿੱਤਾ। ਇੱਥੋਂ ਖਲਾਰਾ ਪੈਂਦਾ ਹੈ। ਐਦਾਂ ਸਿਸਟਮ ਵਿਗੜਦੇ ਵਿਗੜਦੇ, ਛੱਡੋ ਪਰਾਂ ਜੀ, ਸਾਡਾ ਸਾਡਾ ਕੰਮ ਹੋ ਗਿਆ, ਬਸ ਗੱਲ ਖਤਮ, ਸਾਡਾ ਨਿਬੜ ਗਿਆ ਨਾ, ਸਾਡੇ ਵਾਲੇ ਨੇ ਕਿਹੜਾ ਮੁੜ ਆਉਣਾ ਹੈ। ਅੱਛਾ, ਜੇ ਹੋਣ ਗੋਰੇ, ਉਹ ਤੇ ਉਹ ਤੇ ਜਿੰਨਾ ਚਿਰ ਉਸ ਬੰਦੇ ਨੂੰ ਕਟਹਿਰੇ 'ਚ ਖੜਾ ਨਹੀਂ ਕਰਦੇ, ਓਨਾ ਚਿਰ ਪਿੱਛਾ ਨਹੀਂ ਛੱਡਦੇ। ਇੱਥੋਂ ਕੰਮ ਵਿਗੜਦਾ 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 ਸਿਸਟਮ ਵਿਗੜੀ ਜਾਂਦਾ ਹੈ। ਆਪਾਂ ਹੁਣ ਮੰਨ ਲਓ Punjabi ਜਾਂਦੇ ਆ ਸੜਕ ਤੇ, ਜੇ ਤੇ ਗੱਡੀ ਸਾਡੀ ਕੋਈ ਅੱਗੇ ਅੱਗੇ ਪਿੱਛੇ ਕਰੇ, ਕੋਈ ਕਿਵੇਂ ਬ੍ਰੇਕਾਂ ਮਾਰੇ, ਆਪਾਂ ਕਹਿੰਦੇ ਆਪਣਾ ਬਚਾਅ ਕਰ ਲੋ ਯਾਰ, ਆਪਾਂ ਹੌਲੀ ਹੌਲੀ ਕਰ ਲੈ ਯਾਰ, ਲੰਘ ਜਾਣ ਦੇ, ਇਹਨੂੰ ਬਾਹਲਾ ਕਾਹਲਾ, ਏਦਾਂ ਹੀ ਕਹਿੰਦੇ ਨਾ ਆਪਾਂ, ਚੱਲਣ ਦੇ ਚੱਲਣ ਦੇ, ਇਹਨੂੰ ਕਾਹਲਾ ਹੈ। ਗੋਰੇ ਨਹੀਂ ਇਦਾਂ ਕਰਦੇ। ਬਾਹਰਲਿਆਂ ਦੇਸ਼ਾਂ 'ਚ ਕੀ ਹੁੰਦਾ, ਜੇ ਕੋਈ ਗੱਡੀ ਗਲਤ ਚਲਾਉਂਦਾ ਹੈ, ਉਸੇ ਵੇਲੇ ਪੁਲਿਸ ਨੂੰ ਫੋਨ ਕਰਦੇ ਨੇ ਵੀ ਇੰਨੇ ਨੰਬਰ ਗੱਡੀ ਗਲਤ ਜਾ ਰਹੀ ਹੈ। ਅਗਲੇ ਦੋ ਮੀਲਾਂ ਨਹੀਂ ਲੰਘਣ ਦਿੰਦੇ, ਉਹਦੀ ਘੇਰ ਲੈਂਦੇ ਨੇ ਵੀ ਕੀ ਗੱਲ ਓਏ, ਰੋਡ ਤੇ ਸਟੰਟ ਕਰਦਾ ਜਾਂਦਾ ਤੂੰ, ਮੁੜ ਕੇ ਨਹੀਂ ਅਗਲਾ ਕਰਦਾ। ਆਹ ਨੁਕਤਾ ਕਦੋਂ ਸਾਡੇ ਦਿਮਾਗ 'ਚ ਆਏਗਾ? ਬੇੜਾ ਸਾਡਾ ਤਾਂ ਬੈਠਿਆ। ਮਨਮਾਨੀਆਂ ਕਿ ਜਥੇਦਾਰ ਕਰਦੇ ਐ, ਕਿਉਂ ਕਰਦੇ ਐ? ਕਿਉਂਕਿ ਬੋਲੇ ਨਹੀਂ ਤੁਸੀਂ। ਛਬੀਲਾਂ ਲਾ ਕੇ ਕਿਉਂ ਲਾਉਂਦੇ ਆ ਜੀ? ਤੁਸੀਂ ਬੋਲੇ ਨਹੀਂ। ਪ੍ਰਚਾਰਕਾਂ ਦੀਆਂ ਪੱਗਾਂ ਕਿਉਂ ਲਾਹੁੰਦੇ ਆ? ਕਿਉਂਕਿ ਤੁਸੀਂ ਬੋਲੇ ਨਹੀਂ। ਅਗਲੇ ਗਲ ਕਿਉਂ ਪੈਂਦੇ ਆ ਕੇ? ਤੁਹਾਨੂੰ ਇਹ ਸਾਰੇ ਨੁਕਤੇ ਸਮਝਣੇ ਪੈਣਗੇ ਜੇ ਤੁਸੀਂ ਕਦੇ ਭਾਰਤ ਨੂੰ ਅਮਰੀਕਾ ਬਣਾਉਣਾ ਚਾਹੁੰਦੇ ਹੋ। ਜੇ ਚਾਹੁੰਦੇ ਹੋ ਕੁਝ ਬਦਲਣਾ ਤਾਂ ਗੱਲ ਬਣੇਗੀ। ਹਰ ਚੀਜ਼ ਨੂੰ ਜਿੰਨਾ ਚਿਰ ਟੋਕਣਾ ਨਹੀਂ ਨਾ ਸਿੱਖਦੇ ਤੁਸੀਂ, ਟੋਕਣਾ, ਓਨਾ ਚਿਰ ਗੱਲ ਨਹੀਂ ਬਣਨੀ। ਤੇ ਔਖਾ ਤੇ ਹੁੰਦਾ ਹੈ ਨਾ, ਸਰਪੰਚ ਗ੍ਰਾਂਟ ਖਾ ਗਿਆ, ਸਾਰੇ ਪਿੰਡ ਨੂੰ ਪਤਾ ਹੁੰਦਾ ਖਾ ਗਿਆ ਯਾਰ, ਬਾਰ-ਬਾਰ ਗੱਲਾਂ ਕਰਨਗੇ, ਉਹਨੂੰ ਨਹੀਂ ਕਹਿੰਦਾ ਕੋਈ। ਕਿਉਂ ਨਹੀਂ ਕਹਿੰਦਾ ਯਾਰ? ਐਮਐਲਏ ਨਾਲ ਸਿੱਧੀ ਬਹਿਣੀ ਉੱਠਣੀ, ਅਗਲੇ ਨੇ ਘਰ ਫੋਟੋ ਐਡੀ ਲਾਈ ਹੈ ਮੰਤਰੀ ਦੀ, ਅਗਲਾ ਉਹਦੀ ਚੱਕਰ ਚ ਪਾ ਦੂ, ਲੈ ਦੱਸ ਕਿਹੜਾ ਪੰਗਾ ਲਵੇ, ਦੱਸ, ਬਸ ਆ ਆ ਚੱਕਰ ਹੈ। ਉਹ ਫਿਰ ਬੰਦਾ ਵੱਧਦਾ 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 ਖਤਮ ਹੀ ਕਰ ਦਿੰਦਾ ਸਾਰਾ ਕੁਝ। ਇੱਥੋਂ ਖਲਾਰਾ ਪੈਂਦਾ, ਅਸੀਂ ਖੁਦ ਇਹਨਾਂ ਖਲਾਰਿਆਂ ਦੇ ਜ਼ਿੰਮੇਵਾਰ ਹਾਂ, ਤੁਹਾਨੂੰ ਮੰਨਣਾ ਪੈਣਾ। ਇੱਥੋਂ ਵਿਗਾੜ ਪੈਂਦਾ ਹੈ, ਸਿਸਟਮ ਐਦਾਂ ਸੁਧਰਦੇ ਐ।
ਇੱਥੇ ਤੇ ਹਾਲ ਇਦਾਂ ਦਾ ਜੀ, ਜਿਹੜਾ ਬੰਦਾ ਰਿਸ਼ਵਤ ਨਹੀਂ ਲੈਂਦਾ ਉਹਨੂੰ ਕਹਿਣਗੇ ਬੰਦਾ ਬੜਾ ਖਰਾਬ ਹੈ। ਕੀ ਗੱਲ ਹੋਈ? ਲੈ ਕਿਸੇ ਦੀ ਸਿਫਾਰਿਸ਼ ਹੀ ਨਹੀਂ ਮੰਨਦਾ, ਇਹ ਤੇ ਅੜਬ ਬਹੁਤ ਹੈ, ਇਹ ਤੇ ਪੈਸੇ ਹੀ ਨਹੀਂ ਕੋਈ ਲੈਂਦਾ। ਉਹਨੂੰ ਗਲਤ ਗਿਣਿਆ ਜਾਂਦਾ ਜੀ। ਇੰਨਾ ਹਾਲ ਬੁਰਾ ਹੋਇਆ ਪਿਆ ਸਾਡੇ ਆਲੇ ਦੁਆਲੇ। ਆਵਾਜ਼ ਉਠਾਉਣੀ ਸਿੱਖੋ ਪਿਆਰਿਓ, ਗੱਲ ਕਰਨੀ ਸਿੱਖੋ, ਹਿੰਮਤ ਜੁਟਾਓ, ਹਿੰਮਤੀ ਬਣੋ। ਸਿਸਟਮ ਦੇ ਜਿਹੜਾ ਸਿਸਟਮ ਗਲਤ ਹੋਵੇ ਉਹਦੇ ਵਿਰੁੱਧ ਆਵਾਜ਼ ਉਠਾਓਗੇ ਜਦੋਂ, ਤਾਂ ਉਹ ਸਿਸਟਮ ਸੁਧਰਨਾ ਸ਼ੁਰੂ ਹੋਏਗਾ। ਆ ਹੁਣ ਵੇਖੋ ਤੁਹਾਡੇ 'ਚ ਕਿੰਨੇ ਨੌਜਵਾਨ ਆ, ਜਦੋਂ ਕੋਈ ਗਲਤ ਹੁੰਦਾ ਵੀਡੀਓ ਬਣਾ ਲੈਂਦੇ ਆ। ਕਿੰਨੇ ਕਿੰਨਿਆਂ ਦੇ ਵੇਖੋ ਜਦੋਂ ਰਿਸ਼ਵਤ ਲੈਂਦੇ, ਇੱਕ ਨੇ ਦੋ ਚਾਰ ਦਸ। ਆ ਵੇਖੋ ਹੁਣ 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 ਥੱਲਿਓਂ ਦੀ ਚੱਲਦੀਆਂ ਨੇ ਰਿਸ਼ਵਤਾਂ, ਹੁਣ ਗੁਪਤ ਚੱਲਦੀਆਂ। ਪਹਿਲਾਂ ਵਾਲਾ ਕੰਮ ਫਰਕ ਪੈ ਰਿਹਾ ਨਾ। ਐਦਾਂ ਜ਼ਮਾਨਾ ਬਦਲੇਗਾ ਜਦੋਂ ਤੁਸੀਂ ਤੁਸੀਂ ਕਾਇਮ ਹੋਏ, ਜਦੋਂ ਤੁਸੀਂ ਕਾਇਮ ਹੋਏ ਭਾਈ। ਜਦੋਂ ਮਾੜਾ ਜਿਹਾ ਤੁਸੀਂ ਟੋਕੋਗੇ ਵੀ ਨਹੀਂ ਯਾਰ ਤੇਰੀ ਨਹੀਂ ਮੰਨਦੇ, ਤੁਸੀਂ ਡਰ ਜਾਓ, ਅਗਲਾ ਫਿਰ ਦੂਜੇ ਨੂੰ ਕਿਵੇਂ ਡਰਾਊ? ਤੁਹਾਡਾ ਇੱਕ ਬੰਦਾ ਮਾਰਤਾ ਅਗਲੇ ਨੇ, ਤੁਸੀਂ ਚੁੱਪ ਕਰ ਜਾਓ, ਪੈਰਾਂ 'ਚ ਡਿੱਗ ਜਾਓ ਅਗਲੇ ਦੇ ਜਾ ਕੇ। ਅਗਲੇ ਨੂੰ ਕਹੋ ਨਾ ਜੀ ਨਾ, ਬਸ ਮੇਰੇ ਤੇ ਤਰਸ ਕਰੋ, ਮੈਨੂੰ ਦਿਨ ਕੱਟੀ ਕਰ ਲੈਣ ਦਿਓ, ਮੈਨੂੰ ਜਿਉਂ ਲੈਣ ਦਿਓ ਬਸ। ਮਾੜਾ ਜਿਹਾ ਤੁਸੀਂ ਐਂ ਕਹਿ ਦਿਓ, ਫਿਰ ਦੂਜੇ ਦੇ ਉਹਨਾਂ ਨੇ ਦੋ ਮਾਰਨੇ ਨੇ। ਜਦੋਂ ਦੂਜਾ ਨਾ ਬੋਲਿਆ, ਅਗਲੇ ਦੇ ਤੀਜੇ ਦੇ ਚਾਰ ਮਾਰਨਗੇ। ਤੇ ਜੇ ਅਗਲਾ ਤੁਹਾਡੇ ਤੁਹਾਨੂੰ ਚਿੱਥਣ ਵਾਸਤੇ, ਦੰਦਾਂ ਜਾੜਾਂ ਥੱਲੇ ਦੱਬਣ ਵਾਸਤੇ, ਮਸਲਣ ਵਾਸਤੇ ਆਵੇ, ਤੇ ਲੋਹੇ ਦੇ ਚਨੇ ਬਣ ਜਾਓ ਵੀ ਲੋਹੇ ਦੇ ਚਨੇ ਆ, ਤੇਰੀਆਂ ਜਾੜਾਂ ਭੰਨ ਦਿਆਂਗੇ, ਜਾੜਾਂ।
ਇੰਨੇ ਸੌਖੇ ਨਹੀਂ ਚੱਬੇ ਜਾਣੇ, ਇੰਨੇ ਸੌਖੇ ਨਹੀਂ ਚੱਬੇ।
ਸਤਿ ਸ੍ਰੀ Akal. ਤੇਰਾ ਨੁਕਸਾਨ ਅਗਲਾ ਭਾਵੇਂ ਕਰ ਜੇ, ਪਰ ਮੁੜ ਕੇ ਹਿੰਮਤ।
ਹਾਂਜੀ, ਆਈ ਆ।
ਹਾਂਜੀ ਜ਼ਕਰੀਆ, ਇਹ ਆਪਾਂ ਜਿਹੜੀ ਵੀਡੀਓ ਦੇਖ ਰਹੇ ਸੀ, ਇਹ ਵੀਡੀਓ ਦੇ ਵਿੱਚ ਇਹ ਸੀ ਕਿ ਜਿਹੜਾ ਤੁਹਾਡਾ ਹੱਕ ਹੈ ਤੁਸੀਂ ਉਹਨੂੰ ਪਹਿਚਾਨੋ। ਹਾਂਜੀ, ਇਹ ਤੇ ਇਹ ਆਪਣੀ ਜ਼ਿੰਮੇਵਾਰੀ ਪੂਰੀ ਕਰੋ, ਨਾ ਤੇ ਕਿਸੇ ਨੂੰ ਗਲਤ ਕਰਨ ਦਿਓ ਤੇ ਨਾ ਹੀ ਗਲਤ ਕਰੋ।
ਬਿਲਕੁਲ ਸਹੀ ਗੱਲ ਹੈ।
ਜੇ ਕੋਈ ਗਲਤ ਕਰ ਰਿਹਾ ਤੇ ਉਹਦਾ ਵਿਰੋਧ ਕਰੋ। ਇਹ ਚੀਜ਼ਾਂ ਸਮਝਾਉਣ।
ਯਾਨੀ ਕਿ ਤੁਸੀਂ ਆਪਣੇ ਆਪ ਨੂੰ ਅਗਰ ਸਹੀ ਕਰੋਗੇ ਨਾ, ਯਾਨੀ ਕਿ ਇਨਫਰਾਦੀ ਤੌਰ ਤੇ ਇੰਡੀਵਿਜੂਅਲ ਮੈਂ ਆਪਣੇ ਆਪ ਨੂੰ ਠੀਕ ਕਰਨਾ ਵਾ ਨਾ, ਤੇ ਮੈਂ ਇੱਕ ਮਾਸ਼ਰੇ ਦੇ ਵਿੱਚ ਇੱਕ ਬੰਦਾ ਠੀਕ ਹੋਇਆ, ਅੱਛਾ ਕੋਈ ਮੈਨੂੰ ਵੇਖ ਕੇ ਆਪਣੇ ਆਪ ਨੂੰ ਠੀਕ ਕਰੇਗਾ, ਦੋ ਹੋ ਗਏ, ਇਸ ਤਰ੍ਹਾਂ ਚੈਨ ਬਣੇਗੀ, ਚੈਨ ਬਣਦੀ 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 ਪੂਰਾ ਮਾਸ਼ਰਾ ਅੱਛਾਈ ਦੀ ਤਰਫ ਜਾਏਗਾ, ਪੂਰੀ ਪੂਰਾ ਮਾਸ਼ਰੇ ਦੇ ਵਿੱਚ ਇੱਕ ਬਿਹਤਰੀ ਆਏਗੀ।
ਹੂੰ ਹਾਂਜੀ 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 ਦੋ ਸੁਧਰ ਸਕਦਾ, ਅੱਛਾਈ ਦੀ ਤਰਫ ਜੇ
ਹਰ ਮਾਸ਼ਰਾ, ਕੋਈ ਧਰਮ ਤੇ ਇੱਕ ਅਲੱਗ ਚੀਜ਼ ਹੈ, ਇਸਲਾਮ ਹੈ, Sikh ਹੈ, ਹਿੰਦੂ ਹੈ, ਈਸਾਈ ਹੈ, ਇਹ ਅਲੱਗਾ ਨੇ ਧਰਮ, ਲੇਕਿਨ ਮਾਸ਼ਰੇ ਦਾ, ਹਾਂ, ਇਨਸਾਨੀਅਤ ਇਨਸਾਨੀਅਤ ਯਾਨੀ ਕਿ ਇੱਕ ਅੱਛਾਈ ਉਹਦੇ 'ਚ ਹੋਣਾ ਜ਼ਰੂਰੀ ਹੈ ਤਾਂ ਕਿ ਮਾਸ਼ਰੇ ਦੇ ਲੋਕ ਸੁੱਖ ਦਾ ਸਾਹ ਲੈ ਸਕਣ।
ਬਿਹਤਰੀ ਆਏਗੀ। ਹੂੰ ਹੂੰ ਇਨਸਾਨੀਅਤ ਵੀ ਇੱਕ ਧਰਮ ਹੈ। ਹੂੰ ਹੂੰ ਸੁੱਖ ਦਾ ਸਾਹ ਲੈ ਕੇ। ਇੱਕ ਆਪਣੇ ਜ਼ਕਰੀਆ ਇੱਥੇ ਇਹ ਵੀ ਤਾਂ ਰਿਵਾਜ ਹੈ ਨਾ ਆਪਣੇ ਲੋਕਾਂ ਦੇ, ਪੰਜਾਬੀਆਂ ਦਾ, ਕਿ ਯਾਰ ਮੇਰੇ ਇਕੱਲੇ ਨਾਲ ਕੀ ਹੋ ਜਾਣਾ, ਹਾਂ, ਇਹ ਕਹਿ ਦਿੰਦੇ ਨੇ ਯਾਰ ਮੈਂ ਇਕੱਲਾ ਕੀ ਕਰ ਲਵਾਂਗਾ, ਹੈਂ, ਜੇ ਮੈਂ ਕੋਈ ਆਵਾਜ਼ ਉਠਾਨਾ।
ਹਾਂ, ਇਹ ਇਹ ਇੱਕ ਆਮ ਤਕੀਆ ਕਲਾਮ ਹੈ। ਹਾਂ।
ਉਹ ਇਕੱਲਾ ਇਕੱਲਾ ਕਰਕੇ ਇੱਕ ਕਾਫਲਾ ਬਣਦਾ। ਜਦੋਂ ਵੀ ਦੁਨੀਆ ਦੀ ਕੋਈ ਤਹਿਰੀਕ ਸ਼ੁਰੂ ਹੁੰਦੀ ਹੈ ਜਾਂ ਕੋਈ ਗਲਤ ਕੰਮ ਨੂੰ ਰੋਕਣ ਦਾ ਸ਼ੁਰੂ ਹੁੰਦਾ ਨਾ, ਉਹ ਇਕੱਲੇ ਬੰਦੇ ਤੋਂ, ਫਰਦੇ ਵਾਹਦ ਤੋਂ ਹੀ ਹੁੰਦਾ।
ਹੂੰ।
ਦੁਨੀਆ ਦੇ ਇਨਕਲਾਬ ਵੀ ਫਰਦੇ ਵਾਹਦ ਹੋਏ ਨੇ।
ਫਿਰ ਇੱਕ ਹੋਰ ਚੀਜ਼ ਹੈ ਯਾਹੀਆ, ਤੁਸੀਂ ਨੋਟ ਕੀਤੀ ਹੋਏਗੀ ਕਿ ਅਗਰ ਫਰਜ਼ ਕਰੋ ਜੀ ਆਪਾਂ ਨੂੰ ਬਜ਼ਾਹਰ ਨਜ਼ਰ ਆ ਰਿਹਾ ਨਾ ਕਿ ਆਹ ਕੰਮ ਗਲਤ ਹੈ, ਉਹਦੇ ਚੋਰ ਰਾਸਤੇ ਕੱਢ ਲੈਂਦੇ ਨੇ।
ਹੂੰ। ਹਾਂਜੀ। ਆਹੋ।
ਯਾਨੀ ਕਿ ਉਹ ਕੀ ਕਰਦੇ ਨੇ ਕਿ ਯਾਰ ਇੰਜ ਤੇ ਗਲਤ ਹੈ ਕੰਮ, ਤੇ ਇਧਰੋਂ ਦੀ ਜਾ ਕੇ ਉਹ ਕੰਮ ਕਰ ਲੈਂਦੇ।
ਹੂੰ। ਉਹ ਇਸ ਤਰ੍ਹਾਂ ਨਾ, ਉਹ ਉਹ ਵੇਖੋ, ਜਿਵੇਂ ਰਿਸ਼ਵਤ ਵਾਲੀ ਮਿਸਾਲ ਦਿੱਤੀ ਕਿ ਪਹਿਲੇ ਟੇਬਲ ਦੇ ਉੱਤੋਂ ਰਿਸ਼ਵਤ ਲੈਂਦੇ ਸੀ, ਹੁਣ ਵੀਡੀਓ ਬਣ ਜਾਂਦੀ ਏ ਤੇ ਹੁਣ ਟੇਬਲ ਦੇ ਥੱਲੋਂ ਰਿਸ਼ਵਤ ਲੈਂਦੇ ਨੇ।
ਹਾਂ ਹਾਂ, ਜਿਵੇਂ ਉਹਨਾਂ ਨੇ ਇੰਜ ਹੀ ਕਿਹਾ ਟੇਬਲ ਦੇ ਥੱਲੇ। ਪਹਿਲੋਂ ਕਹਿੰਦੇ ਹੁੰਦੇ ਸੀ ਪੁਲਿਸ ਵਾਲਾ ਮੇਰੀ ਜੇਬ 'ਚ ਪਾ ਦੇ, ਮੈਂ ਹਰਾਮ ਦੇ ਪੈਸੇ ਨੂੰ ਹੱਥ ਨਹੀਂ ਲਾਉਂਦਾ, ਠੀਕ ਹੈ।
ਹਾਂ
ਤੇ ਉਹ ਕਈ ਵਾਰੀ ਕੋਈ ਦਸ ਵੀ ਪਾ ਕੇ ਚਲੇ ਜਾਂਦੇ ਹੁੰਦੇ ਸੀ, ਮੁੜ ਕੇ ਬੰਦਾ ਵੇਖਦਾ ਕਿ ਦਸ ਦੇ।
ਹਾਂ ਹਾਂ। ਤੇ ਇਹ ਚੀਜ਼ਾਂ ਦਾ ਜ਼ਕਰੀਆ ਜਿਹੜਾ ਨਾ, ਇਹ ਗੁਰੂਆਂ ਨੇ, ਪੀਰਾਂ ਨੇ ਜਾਂ ਮਤਲਬ ਨਬੀ ਪੈਗੰਬਰਾਂ ਨੇ ਇਹੀ ਚੀਜ਼ ਤੇ ਕੀਤੀ ਸੀ ਕਿ ਹੱਕ ਸੱਚ ਦੀ ਆਵਾਜ਼ ਬੁਲੰਦ ਕਰੋ, ਜੋ ਠੀਕ ਹੈ ਉਹਨੂੰ ਠੀਕ ਕਹੋ ਤੇ ਜੋ ਗਲਤ ਹੈ ਉਹ ਉਹਨੂੰ ਗਲਤ ਕਹੋ।
ਹੂੰ। ਬਿਲਕੁਲ ਸਹੀ ਗੱਲ। ਗਲਤ ਕਹੋ।
ਤੇ ਇਸਲਾਮ ਦਾ ਬੇਸਿਕ, ਇਸਲਾਮ ਅਗਰ ਆਪਾਂ ਮਜ਼ਹਬ ਦੀ ਗੱਲ ਕਰੀਏ, ਉਹ ਬੇਸਿਕ ਉਹਦਾ ਕਨਸੈਪਟ ਵੀ ਇਹ ਵੇ ਕਿ ਅਮਰ ਬਿਲ ਮਾਰੂਫ ਨਹੀ ਅਨਲ ਮੁਨਕਰ,
ਪਹਿਲੋਂ ਆਪਣੇ ਆਪ ਨੂੰ ਠੀਕ ਕਰੋ, ਯਾਨੀ ਕਿ ਲੋਕਾਂ ਨੂੰ ਨੇਕੀ ਦਾ ਹੁਕਮ ਦਿਓ ਤੇ ਲੋਕਾਂ ਨੂੰ ਬੁਰਾਈ ਤੋਂ ਰੋਕੋ।
ਉਹ ਬੁਰਾਈ ਤੋਂ ਰੋਕੋ, ਬੁਰੇ ਕੰਮਾਂ ਤੋਂ ਰੋਕੋ ਤੇ ਆਪਣੇ ਹਿੱਸੇ ਦਾ ਜ਼ਰੂਰ ਹਿੱਸਾ ਪਾਓ।
ਹੂੰ, ਬੁਰੇ ਕੰਮਾਂ ਤੋਂ ਰੋਕੋ। ਹਾਂ।
ਇਹ ਨਹੀਂ ਕਿ ਵੀ ਮੇਰੇ ਇਕੱਲੇ ਨਾਲ ਕੋਈ ਫਰਕ ਨਹੀਂ ਪੈਣਾ, ਤੁਹਾਡੇ ਇਕੱਲੇ ਨਾਲ ਵੀ ਫਰਕ ਪੈਣਾ ਹੈ।
ਤੇਰੇ ਇਕੱਲੇ ਨਾਲ ਕੀ ਫਰਕ ਪੈਣਾ ਮੈਂ ਦੱਸਣਾ।
ਹੂੰ।
ਮੈਂ ਅਗਰ ਆਪਣੇ ਆਪ ਨੂੰ ਠੀਕ ਕਰਨਾ ਨਾ, ਤੇ ਮੇਰੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਨਾ, ਉਹਨਾਂ ਦੇ ਵਿੱਚ ਮੇਰਾ ਇੱਕ ਅੱਛਾ ਤਾਸਰ ਜਾਏਗਾ।
ਹਾਂਜੀ। ਤਾਸਰ ਜਾਏ।
ਕਹਿਣਗੇ ਯਾਰ ਉਹ ਜ਼ਿਕਰੀਆ ਜਿਹੜਾ ਉਹ ਬੰਦਾ ਠੀਕ ਹੈ ਯਾਰ, ਉਹ ਵਾਅਦੇ ਦਾ ਪੱਕਾ ਹੈ, ਉਹ ਸੱਚ ਬੋਲਦਾ, ਉਹ ਕਿਸੇ ਦਾ ਬੁਰਾ ਨਹੀਂ ਸੋਚਦਾ, ਤੇ ਠੀਕ ਹੈ ਨਾ, ਉਹ ਅੱਛਾ ਜਾਏਗਾ।
ਹਾਂਜੀ। ਹੂੰ।
ਫਿਰ ਉਹਦੇ ਨਾਲ ਇਹ ਹੋਏਗਾ ਕਿ ਉਹ ਆਪਣੇ ਆਪ 'ਤੇ ਉਹ ਚੀਜ਼ ਅਪਲਾਈ ਕਰਨਗੇ। ਇਸ ਤਰ੍ਹਾਂ ਅੱਛਾ ਮਾਸ਼ਰਾ ਡਿਵੈਲਪ ਹੋਏਗਾ।
ਹਾਂਜੀ। ਤੇ ਵੀਡੀਓ ਜ਼ਕਰੀਆ ਬਹੁਤ ਅੱਛੀ ਸੀ ਬਾਈ ਰਣਜੀਤ Singh dhadrian ਵਾਲੇ ਦੀ, ਸੈਲਫ ਡਿਵੈਲਪਮੈਂਟ ਤੇ ਇਹ ਵੀਡੀਓ ਸੀ ਤੇ ਉਮੀਦ ਹੈ ਕਿ ਦੋਸਤਾਂ ਨੂੰ ਪਸੰਦ ਆਈ ਹੋਏ।
ਬਹੁਤ ਪਿਆਰੀ ਸੀ। ਇਹ ਪਸੰਦ ਆਈ ਹੋਏਗੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ।
ਤੇ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾਹ।
ਅੱਲਾਹ ਨਿਗੇ।